ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਮੈਂ ਤੁਹਾਨੂੰ ਇੱਕ ਸੁਹਾਗ ਗੀਤ ਸੁਣਾਉਣ ਜਾ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਜ਼ਰੂਰ ਪਸੰਦ ਆਵੇਗਾ। ਨੀ ਸੁਹਾਗ ਬੀਬੀ ਤੇਰਾ ਰਾਮ ਸਵਾਰੇ, ਨੀ ਸੁਹਾਗ ਬੀਬੀ ਤੇਰਾ ਰਾਮ ਸਵਾਰੇ। ਕਿਹੜਿਆਂ ਦੇਸ਼ਾਂ ਦਾ ਸੋਨਾ ਬੀਬੀ ਤੇਰਾ ਬਾਬਲ ਲੈ ਆਵੇ, ਕਿਹੜਿਆਂ ਦੇਸ਼ਾਂ ਦਾ ਸੋਨਾ ਬੀਬੀ ਤੇਰਾ ਬਾਬਲ ਲੈ ਆਵੇ। ਦਿੱਲੀ ਸ਼ਹਿਰ ਤੋਂ ਸੋਨਾ ਬੀਬੀ ਤੇਰਾ ਬਾਬਲ ਲੈ ਆਵੇ, ਦਿੱਲੀ ਸ਼ਹਿਰ ਤੋਂ ਸੋਨਾ ਬੀਬੀ ਤੇਰਾ ਬਾਬਲ ਲੈ ਆਵੇ। ਕਿਹੜਿਆਂ ਦੇਸ਼ਾਂ ਦਾ ਚੂੜਾ ਬੀਬੀ ਤੇਰਾ ਮਾਮਾ ਲੈ ਆਵੇ, ਕਿਹੜਿਆਂ ਦੇਸ਼ਾਂ ਦਾ ਚੂੜਾ ਬੀਬੀ ਤੇਰਾ ਮਾਮਾ ਲੈ ਆਵੇ। ਅੰਬਰਸਰ ਦਾ ਚੂੜਾ ਬੀਬੀ ਤੇਰਾ ਮਾਮਾ ਲੈ ਆਵੇ, ਅੰਬਰਸਰ ਦਾ ਚੂੜਾ ਬੀਬੀ ਤੇਰਾ ਮਾਮਾ ਲੈ ਆਵੇ। ਕਿਹੜਿਆਂ ਦੇਸ਼ਾਂ ਤੋਂ ਭਾਂਡੇ ਬੀਬੀ ਤੇਰੀ ਨਾਨੀ ਲੈ ਆਵੇ, ਕਿਹੜਿਆਂ ਦੇਸ਼ਾਂ ਤੋਂ ਭਾਂਡੇ ਬੀਬੀ ਤੇਰੀ ਨਾਨੀ ਲੈ ਆਵੇ। ਸ਼ਹਿਰ ਜੰਡਿਆਲੇ ਤੋਂ ਭਾਂਡੇ ਬੀਬੀ ਤੇਰੀ ਨਾਨੀ ਲੈ ਆਵੇ, ਸ਼ਹਿਰ ਜੰਡਿਆਲੇ ਤੋਂ ਭਾਂਡੇ ਬੀਬੀ ਤੇਰੀ ਨਾਨੀ ਲੈ ਆਵੇ।
ਕਿਹੜਿਆਂ ਦੇਸ਼ਾਂ ਤੋਂ ਸ਼ਾਲੂ ਬੀਬੀ ਤੇਰਾ ਵੀਰਾ ਲਿਆਵੇ। ਕਿਹੜਿਆਂ ਦੇਸ਼ਾਂ ਤੋਂ ਸ਼ਾਲੂ ਬੀਬੀ ਤੇਰਾ ਵੀਰਾ ਲਿਆਵੇ। ਸ਼ਹਿਰ ਪਟਿਆਲੇ ਤੋਂ ਸ਼ਾਲੂ ਬੀਬੀ ਤੇਰਾ ਵੀਰਾ ਲਿਆਵੇ। ਸ਼ਹਿਰ ਪਟਿਆਲੇ ਤੋਂ ਸ਼ਾਲੂ ਬੀਬੀ ਤੇਰਾ ਵੀਰਾ ਲਿਆਵੇ। ਕਿਹੜਿਆਂ ਦੇਸ਼ਾਂ ਤੋਂ ਮਹਿੰਦੀ ਬੀਬੀ ਤੇਰੀ ਭਾਬੋ ਲਿਆਵੇ। ਕਿਹੜਿਆਂ ਦੇਸ਼ਾਂ ਤੋਂ ਮਹਿੰਦੀ ਬੀਬੀ ਤੇਰੀ ਭਾਬੋ ਲਿਆਵੇ। ਸ਼ਹਿਰ ਲਾਹੌਰ ਤੋਂ ਮਹਿੰਦੀ ਬੀਬੀ ਤੇਰੀ ਭਾਬੋ ਲਿਆਵੇ। ਸ਼ਹਿਰ ਲਾਹੌਰ ਤੋਂ ਮਹਿੰਦੀ ਬੀਬੀ ਤੇਰੀ ਭਾਬੋ ਲਿਆਵੇ। ਕਿਹੜਿਆਂ ਦੇਸ਼ਾਂ ਤੋਂ ਵਟਣਾ ਬੀਬੀ ਤੇਰੀ ਭੂਆ ਲਿਆਵੇ। ਕਿਹੜਿਆਂ ਦੇਸ਼ਾਂ ਤੋਂ ਵਟਣਾ ਬੀਬੀ ਤੇਰੀ ਭੂਆ ਲਿਆਵੇ। ਸ਼ਹਿਰ ਕਸ਼ਮੀਰ ਤੋਂ ਵਟਣਾ ਬੀਬੀ ਤੇਰੀ ਭੂਆ ਲਿਆਵੇ। ਸ਼ਹਿਰ ਕਸ਼ਮੀਰ ਤੋਂ ਵਟਣਾ ਬੀਬੀ ਤੇਰੀ ਭੂਆ ਲਿਆਵੇ। ਕਿਹੜਿਆਂ ਦੇਸ਼ਾਂ ਤੋਂ ਜੁੱਤੀ ਬੀਬੀ ਤੇਰਾ ਤਾਇਆ ਲਿਆਵੇ। ਕਿਹੜਿਆਂ ਦੇਸ਼ਾਂ ਤੋਂ ਜੁੱਤੀ ਬੀਬੀ ਤੇਰਾ ਤਾਇਆ ਲਿਆਵੇ। ਸ਼ਹਿਰ ਪਟਿਆਲੇ ਤੋਂ ਜੁੱਤੀ ਬੀਬੀ ਤੇਰਾ ਤਾਇਆ ਆਵੇ, ਸ਼ਹਿਰ ਪਟਿਆਲੇ ਤੋਂ ਜੁੱਤੀ ਬੀਬੀ ਤੇਰਾ ਤਾਇਆ ਲਿਆਵੇ। ਨੀ ਸੁਹਾਗ ਬੀਬੀ ਤੇਰਾ ਰਾਮ ਸਵਾਰੇ, ਨੀ ਸੁਹਾਗ ਬੀਬੀ ਤੇਰਾ ਰਾਮ ਸਵਾਰੇ। ਮੇਰਾ ਇਹ ਗੀਤ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਗੀਤ ਵਧੀਆ ਲੱਗਿਆ ਹੋਵੇ ਤਾਂ ਮੇਰੇ ਇਸ ਚੈਨਲ RJ Punjabi ਲੋਕ ਗੀਤ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ।